ਗੈਂਗਸਟਰਾਂ ਖਿਲਾਫ ਲਗਾਤਾਰ ਪੁਲਿਸ ਦੀ ਕਾਰਵਾਈ ਚੱਲਦੀ ਆ ਰਹੀ ਹੈ, ਤਾਂ ਹੁਣ ਫਿਰ ਗੈਂਗਸਟਰਾਂ ਨੂੰ ਪਕੜਿਆ ਹੈ, ਗੈਂਗਸਟਰਾਂ ਕੋਲੋਂ ਅਸਲਾ ਮਿਲਿਆ। ਇਹ ਗੈਂਗਸਟਰ ਉਹ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹਨ। ਅਸੀਂ ਗੱਲ ਕਰਦੇ ਹਾਂ ਫਰੀਦਕੋਟ ਦੀ। ਫਰੀਦਕੋਟ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਡਾਕਟਰ ਪ੍ਰਗਿਆ ਜੈਨ ਆਈਪੀਐਸ, ਫਰੀਦਕੋਟ ਦੇ ਐਸਐਸਪੀ ਜਿਹੜੇ ਹੈਗੇ ਡਾਕਟਰ ਪ੍ਰਗਿਆ ਜੈਨ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਇਨਕਾਊਂਟਰ ਕੀਤਾ ਗਿਆ, ਜਿਸ ਵਿੱਚ ਦੋ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਗੈਂਗਸਟਰਾਂ ਦੇ ਕੋਲੋਂ ਪਿਸਤੌਲ ਮਿਲੇ ਹਨ, ਜਿੰਦਾ ਕਾਰਤੂਸ ਮਿਲੇ ਹਨ। ਦੱਸ ਦਈਏ ਕਿ ਇੱਕ ਗੈਂਗਸਟਰ ਦੀ 25 ਸਾਲ ਦੀ ਉਮਰ ਹੈ। ਦੋ ਗੈਂਗਸਟਰ ਜਿਹੜੇ ਹੈਗੇ ਆ, ਇਹਨਾਂ ਨੂੰ ਫੜਿਆ ਗਿਆ। ਇਹਨਾਂ ਤੇ ਪਹਿਲਾਂ ਵੀ ਆਰਮਜ਼ ਐਕਟ, ਹੋਰ ਵੀ ਕਈ ਜਿਹੜੇ ਹੈਗੇ ਆ ਧਾਰਾਵਾਂ ਪਹਿਲਾਂ ਤੋਂ ਪਰਚੇ ਦਰਜ ਹਨ, ਜੋ ਕਿ ਇੱਕ ਜਿਹੜਾ ਹੈਗਾ ਉਹ ਕਮਿਆਣਾ ਗੇਟ ਦਾ ਜਿਹੜਾ ਗੈਂਗਸਟਰ ਦੱਸਿਆ ਜਾ ਰਿਹਾ। ਤਾਂ ਫਰੀਦਕੋਟ ਪੁਲਿਸ ਨੂੰ ਭਾਰੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਦੋ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਹੈਗਾ ਉਹ ਬਰਾਮਦ ਕੀਤਾ ਗਿਆ। ਤਾਂ ਲਗਾਤਾਰ ਫਰੀਦਕੋਟ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਜਿਸ ਵਿੱਚ ਫਰੀਦਕੋਟ ਦੇ ਜਿਹੜੇ ਵਿੱਚ ਹੈਗਾ ਕਿ ਇਨਕਾਊਂਟਰ ਕੀਤਾ ਗਿਆ। ਡਾਕਟਰ ਪ੍ਰਗਿਆ ਜੈਨ ਜਿਹੜੇ ਫਰੀਦਕੋਟ ਦੇ ਐਸਐਸਪੀ ਨੇ, ਉਹਨਾਂ ਦੇ ਅਗਵਾਈ ਦੇ ਵਿੱਚ ਐਨਕਾਊਂਟਰ ਕੀਤਾ ਗਿਆ। ਸੀਆਈਏ ਇੰਚਾਰਜ ਗੁਰਵਿੰਦਰ ਸਿੰਘ ਜਿਹੜੇ ਹੈਗੇ ਆ, ਉਹਨਾਂ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਦੋਸ਼ੀਆਂ ਨੂੰ ਰੋਕਿਆ ਗਿਆ ਸੀਗਾ। ਦੱਸ ਦਈਏ ਕਿ ਫਰੀਦਕੋਟ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਜਿਹੜੇ ਆ ਰਹੇ ਸੀਗੇ, ਤਾਂ ਪੁਲਿਸ ਨੂੰ ਸ਼ੱਕ ਪਿਆ ਤੇ ਇਹਨਾਂ ਨੂੰ ਗੈਂਗਸਟਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਹੈਗਾ ਉਹ ਆਰਮੀ ਕੈਂਟ ਵਾਲੀ ਸਾਈਡ ਜਿਹੜਾ ਹੈਗਾ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਜਿਹੜਾ ਹੈਗਾ ਇਹਨਾਂ ਨੂੰ ਰੋਕਿਆ, ਤਾਂ ਉਸ ਤੋਂ ਬਾਅਦ ਇਹਨਾਂ ਵੱਲੋਂ ਹੀ ਜਿਹੜਾ ਉਹਨਾਂ ਤੇ ਪੁਲਿਸ ਤੇ ਜਿਹੜਾ ਹੈਗਾ ਇੱਕ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੇ ਵੀ ਗੋਲੀ ਲੱਗੀ ਆ। ਤਾਂ ਤੁਹਾਨੂੰ ਤਸਵੀਰ ਫਰੀਦਕੋਟ ਦੀ ਦੱਸਣ ਜਾ ਰਹੇ ਹਾਂ, ਤਾਂ ਤੁਸੀਂ ਵੀ ਦੇਖੋ ਐਸਐਸਪੀ ਡਾਕਟਰ ਪ੍ਰਗਿਆ ਜੈਨ ਕੀ ਕਹਿੰਦੇ ਨੇ, ਆਓ ਸੁਣਦੇ ਹਾਂ ਜਰਾ।
ਜੀ, ਫਰੀਦਕੋਟ ਪੁਲਿਸ ਦੀ ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ। ਸਾਡੇ ਡੀਜੀਪੀ ਸਰ ਗੌਰਵ ਯਾਦਵ ਸਰ ਔਰ ਸਾਡੇ DIG Faridkot range sir Ashwani Kapoor sir, ਉਹਨਾਂ ਦੇ ਸਾਨੂੰ ਇੰਸਟਰਕਸ਼ਨਸ ਹੈ ਕਿ ਕੋਈ ਵੀ ਐਸਾ ਬੰਦਾ ਜਿਹੜਾ ਮਾੜਾ ਅਨਸਰ ਹੈ, ਕ੍ਰਿਮੀਨਲ ਅਨਸਰ ਹੈ, ਉਹਦੇ ਖਿਲਾਫ ਇੱਕ ਸਖਤ ਕਾਰਵਾਈ ਪੁਲਿਸ ਦੀ ਹੋਣੀ ਚਾਹੀਦੀ ਹੈ। ਤੋ ਅੱਜ ਸ਼ਾਮੀ ਉਸੀ ਲੜੀ ਦੇ ਤਹਿਤ ਜਦੋਂ ਸਾਡੇ ਸੀਆਈਏ ਫਰੀਦਕੋਟ ਦੀ team led by CIA incharge Gurinder ਔਰ ਉਹਨਾਂ ਦੀ ਪੂਰੀ ਟੀਮ ਜਦੋਂ ਇਲਾਕੇ 'ਚ ਗਸ਼ਤ ਕਰਦੀ ਪਈ ਸੀ ਤੇ ਜਦੋਂ ਇਹ ਯੂਨੀਵਰਸਿਟੀ, ਬਾਬਾ ਫਰੀਦ ਯੂਨੀਵਰਸਿਟੀ ਦੇ ਨੇੜੇ ਸੀ, ਤਾਂ ਇਹਨਾਂ ਨੂੰ ਇੱਕ ਮੋਟਰਸਾਈਕਲ ਤੇ ਦੋ ਸ਼ੱਕੀ ਪੁਰਸ਼ ਜਿਹੜੇ ਹੈਗੇ ਉਹ ਦਿਖੇ ਔਰ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਇਹਨਾਂ ਨੇ ਇਹ ਜਹਾਜ਼ ਗਰਾਊਂਡ ਵੱਲ ਇਹਨਾਂ ਨੇ ਆਪਣੀ ਬਾਈਕ ਨੂੰ ਮੋੜ ਲਿਆ ਐਂਡ then ਦੇ ਸਟਾਰਟਡ, ਉਹ ਬਾਈਕ ਦੀ ਸਪੀਡ ਇਹਨਾਂ ਨੇ ਵਧਾ ਲਈ। ਤੋ ਜਦੋਂ ਇੱਥੇ ਆ ਕੇ ਇਹਨਾਂ ਨੂੰ ਚੇਜ਼ ਕੀਤਾ ਗਿਆ ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਸੀ ਲਵਪ੍ਰੀਤ ਸਿੰਘ, ਉਹਨੇ ਔਰ ਦੂਜਾ ਬੰਦਾ ਸੀ ਰਵਿੰਦਰ, ਇਹਨਾਂ ਵਿੱਚੋਂ ਇੱਕ ਬੰਦੇ ਨੇ ਪੁਲਿਸ ਪਾਰਟੀ ਵੱਲ ਫਾਇਰ ਕੀਤੇ। ਦੋ ਫਾਇਰ ਹੋਏ ਔਰ ਜਵਾਬੀ ਫਾਇਰ ਜਦੋਂ ਸੀਆਈਏ ਟੀਮ ਨੇ ਰਿਟਰਨ ਕੀਤਾ ਤਾਂ ਇਹਨਾਂ ਦੀ ਬਾਈਕ ਜਿਹੜੀ ਹੈਗੀ ਉਹ ਡਿੱਗ ਪਈ ਔਰ ਇੱਕ ਜਿਹੜਾ ਫਾਇਰ ਹੈ ਉਹ ਵਨ ਆਫ the accused ਉਹਦੇ ਪੈਰ ਤੇ ਲੱਗਿਆ। ਦੂਜਾ ਜਿਹੜਾ ਅਕਿਊਜ਼ਡ ਹੈ ਉਹਨੂੰ ਵੀ ਇੰਜਰੀ ਹੋਈ ਹੈ ਮੋਟਰਸਾਈਕਲ ਤੇ ਡਿੱਗਣ ਦੇ ਕਾਰਨ।
ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਧਿਆਨ 'ਚ ਇਹ ਗੱਲ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਇਹ ਦੋਨੋਂ ਹੀ ਜਿਹੜੇ ਨੇ, ਇਹ ਬਹੁਤ ਹੀ ਕ੍ਰਿਮੀਨਲ ਮਾਈਂਡਡ ਬੰਦੇ ਨੇ ਤੇ ਫਰੀਦਕੋਟ 'ਚ ਪਹਿਲਾਂ ਵੀ ਇਹਨਾਂ ਤੇ ਪਰਚੇ ਹੈ ਔਰ ਲਵਪ੍ਰੀਤ ਤੇ ਪਹਿਲਾਂ ਫਿਰੋਜ਼ਪੁਰ ਵਿਖੇ ਵੀ ਐਨਡੀਪੀਐਸ ਦਾ ਪਰਚਾ ਹੈ ਤੇ ਇੱਥੇ ਕੋਟਕਪੂਰੇ 'ਚ ਵੀ ਇਹਤੇ ਆਰਮਸ ਐਕਟ ਦਾ ਪਰਚਾ ਹੈ, ਜਦਕਿ ਦੂਜਾ ਜਿਹੜਾ ਬੰਦਾ ਰਵਿੰਦਰ, ਉਹ ਤੇ ਐਕਸਪਲੋਸਿਵ ਐਕਟ, ਆਰਮਸ ਐਕਟ ਦਾ ਵੀ ਪਰਚਾ ਹੈ। ਜਿਹੜੀ ਹੁਣ ਡੇਢ ਮਹੀਨਾ ਪਹਿਲੇ ਇੱਥੇ ਕਮਿਆਣਾ ਪਿੰਡ 'ਚ ਲੜਾਈ ਹੋਈ ਸੀ, ਜਿਹਦੇ 'ਚ ਕਾਫੀ ਜਿਹੜਾ ਹੈਗਾ ਉਸ ਤੋਂ ਬਾਅਦ ਪੁਲਿਸ ਦਾ ਇੱਕ ਬਹੁਤ ਸਟ੍ਰਿਕਟ ਐਕਸ਼ਨ ਹੋਇਆ ਸੀ, ਇਹ ਦੋਨੋਂ ਮੁੰਡੇ ਵੀ ਉਸ ਲੜਾਈ 'ਚ ਵੀ ਸ਼ਾਮਿਲ ਸੀ। ਔਰ ਅੱਜ ਜਦੋਂ ਇਹਨਾਂ ਨੇ ਸਾਡੇ ਤੇ ਫਾਇਰ ਕੀਤੀ ਤਾਂ ਇਹਨਾਂ ਕੋਲੋਂ ਫਿਰ ਇੱਕ ਜਿਹੜਾ 32 ਬੋਰ ਦਾ ਨਾਜਾਇਜ਼ ਵੈਪਨ ਜਿਹੜਾ ਹੈਗਾ ਉਹ ਵੀ ਬਰਾਮਦ ਹੋਇਆ ਹੈ। ਇਨ ਦੋਵਾਂ ਨੂੰ we have rushed to the medical hospital immediately. ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਅਸੀਂ ਨਾਲ ਭੇਜਿਆ ਹੈ, we'll let you know. ਮੁਲਾਜ਼ਮ as of now prima facie ਸਾਡੇ ਸੇਫ ਜੀ। ਗੈਂਗ ਇਹਨਾਂ ਦਾ ਇਹੀ ਹੈ ਕਿ ਕਮਿਆਣਾ 'ਚ ਜਿਹੜੇ ਇਹ ਮੁੰਡੀਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਆਮ ਭਾਸ਼ਾ 'ਚ, ਤੇ ਜਿੰਨੇ ਵੀ ਇਹ ਕ੍ਰਿਮੀਨਲ ਮਾਈਂਡਡ ਬੰਦੇ ਨੇ ਅੰਬੇਡਕਰ ਨਗਰ, ਕਮਿਆਣਾ ਪਿੰਡ ਉੱਥੇ ਤੋਂ, ਇਹ ਛੋਟੇ ਛੋਟੇ ਗੈਂਗਸ ਆਪਣੇ ਬਣਾ ਲੈਂਦੇ ਨੇ ਤੇ ਇਲਾਕੇ ਦਾ ਮਾਹੌਲ ਖਰਾਬ ਕਰਨ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਹੈ। ਸੋ ਫਰੀਦਕੋਟ ਪੁਲਿਸ ਇਨ ਸਾਰਿਆਂ ਨੂੰ ਬਹੁਤ ਇੱਕ ਸਖਤ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ we will not allow anyone to disturb the peace and tranquility of our district. ਇਹ ਸਾਰੀਆਂ ਚੀਜ਼ਾਂ ਹੁਣ ਇਹਨਾਂ ਦੀ ਜਦੋਂ ਅਸੀਂ ਇਲਾਜ ਕੇ ਬਾਅਦ ਅਸੀਂ ਇਹਨਾਂ ਦੀ ਜਦੋਂ ਕਸਟਡੀ ਲਵਾਂਗੇ ਤਾਂ ਸਾਨੂੰ ਪਤਾ ਚੱਲੂਗਾ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ, ਕਿੱਥੇ ਨਹੀਂ ਲੈ ਕੇ ਆਏ ਸੀ। ਇਨ ਐਨੀ ਕੇਸ ਫਰੀਦਕੋਟ ਪੁਲਿਸ ਦੀ ਇੱਕ ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ 'ਚ ਫਰੋਮ 5 ਟੂ 8 ਡੇਲੀ ਇੱਕ ਰੋਟੇਟਿੰਗ ਨਾਕਾਬੰਦੀ ਵੀ ਹੁੰਦੀ ਹੈ ਔਰ ਸਾਡੇ ਸਾਰੇ ਜੀਓਜ਼, ਐਸਐਚਓ, ਸੀਆਈਏ ਦੀ ਟੀਮਾਂ ਬਾਹਰ ਹੁੰਦੀਆਂ। 2 ਦਿਨ ਪਹਿਲਾਂ ਵੀ ਅੰਬੇਡਕਰ ਨਗਰ, ਕਮਿਆਣਾ ਪਿੰਡ ਇੱਥੇ ਇੱਕ ਕਾਸੋ ਚਲਾਇਆ ਗਿਆ ਸੀ ਔਰ ਉਸ ਤੋਂ ਬਾਅਦ ਫਿਰ ਉੱਥੋਂ ਪੁਆਇੰਟ ਆਫ ਸੇਲ ਦੇ ਵੀ ਕਾਫੀ ਐਫਆਈਆਰਸ ਵੀ ਰਜਿਸਟਰ ਹੋਈ ਸੀ। So it is a part of our heightened surveillance and action against criminals.
SSP doctor Pragya Jain ਵੱਲੋਂ ਜਿਹੜਾ ਹੈ ਜਾਣਕਾਰੀ ਦਿੱਤੀ ਗਈ ਹੈ ਕਿ ਗੈਂਗਸਟਰਾਂ ਨੂੰ ਜਿਹੜਾ ਹੈਗਾ ਕਾਬੂ ਕੀਤਾ ਗਿਆ। ਲਗਾਤਾਰ ਫਰੀਦਕੋਟ ਪੁਲਿਸ ਵੱਲੋਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਜਿਹੜੀ ਹੈਗੀ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਇਹ ਜਿਹੜੇ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੈ, ਤਾਂ ਉਸੇ ਤਹਿਤ ਅੱਜ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਉਹ ਪੂਰੀ ਕਾਰਵਾਈ ਕੀਤੀ ਗਈ ਹੈ। ਕੈਮਰਾ ਪਰਸਨ ਕ੍ਰਿਸ਼ ਦੇ ਨਾਲ ਮੈਂ Sunil Jindal, ਫਰੀਦਕੋਟ।